ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਨੂੰ ਜੋ ਪਹਿਲਾਂ ਇੱਕ ਪੁਰਾਣੀ ਖੋਜ, ਨਵਾਂ ਇਤਿਹਾਸ ਕੀਤਾ ਹੈ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ, ਇਸ ਦਾ ਪਹਿਲਾ ਭਾਗ ਕਰਾਂਗੇ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਇਹ ਜੋ ਸਾਰਾ ਇਤਿਹਾਸ ਹੈ ਤੁਸੀਂ ਵੇਖਣਾ ਸਾਰੀ ਪਿਆਰੀ ਸਾਧ ਸੰਗਤ ਜੀ, ਸੁਣ ਕੇ ਇਹ ਸਾਰਾ ਇੱਕ ਵੱਖਰੀ ਵੱਖਰੀ ਪਹਿਚਾਣ ਹੈ ਇਤਿਹਾਸ। ਸੋ ਪਿਆਰੀ ਸਾਧ ਸੰਗਤ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਕਰਤਾਰਪੁਰ ਦੇ ਵਿੱਚ ਜਦੋਂ ਆਏ ਆ, ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਦੇ ਪਿਤਾ ਬਾਬਾ ਰਾਮ ਸਿੰਘ ਜੀ ਤੇ ਬਾਬਾ ਬਿਕਰਮ ਸਿੰਘ ਜੀ ਨਾਲ ਜਦੋਂ ਮੁਲਾਕਾਤ ਕੀਤੀ ਹੈ ਪਿਆਰੀ ਸਾਧ ਸੰਗਤ ਜੀ, ਇਹ ਉਸ ਟਾਈਮ ਦਾ ਇਤਿਹਾਸ ਹੈ ਪਿਆਰੀ ਸਾਧ ਸੰਗਤ ਜੀ। ਸੰਨ 1716 ਵਿੱਚ ਬਾਬਾ ਬੰਦਾ ਸਿੰਘ ਦੀ ਸ਼ਹਾਦਤ ਉਪਰੰਤ ਹੀ ਮੁਗਲ ਹਕੂਮਤ ਦੇ ਅੰਧਾ ਧੁੰਦ ਕਹਿਰ ਨੇ ਤੇਜ਼ੀ ਨਾਲ ਉੱਭਰ ਰਹੀ ਇਨਕਲਾਬੀ ਸਿੱਖ ਲਹਿਰ ਨੂੰ ਪ੍ਰਤੱਖ ਤੌਰ ਤੇ ਕੁਚਲਣ ਵਿੱਚ ਬੇਸ਼ੱਕ ਕੋਈ ਕਸਰ ਨਹੀਂ ਛੱਡੀ, ਪਰ ਭਾਈ ਮਨੀ ਸਿੰਘ, ਜਥੇਦਾਰ ਦਰਬਾਰਾ ਸਿੰਘ, ਸ਼ਹੀਦ ਬਾਬਾ ਦੀਪ ਸਿੰਘ ਜੀ, ਭਾਈ ਤਾਰਾ ਸਿੰਘ, ਗਿਆਨੀ ਭਗਵਾਨ ਸਿੰਘ ਇੱਚੋ ਗਿੱਲੀਏ ਵਰਗੇ ਸਿਰਲੱਭ ਯੋਧਿਆਂ, ਗੁਰਮਤਿ ਦੇ ਧਾਰਨੀ ਪ੍ਰਚਾਰਕਾਂ ਦੇ ਸਿਰੜ ਨੇ ਇਸ ਅੰਤ ਔਖੇ ਸਮੇਂ ਵਿੱਚ ਵੀ ਅੰਮ੍ਰਿਤਚਾਰ ਦੀ ਲਹਿਰ ਵਿੱਚ ਖੜੋਤ ਨਹੀਂ ਆਉਣ ਦਿੱਤੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
ਇਸੇ ਸਮੇਂ ਮਾਤਾ ਗੁਜਰੀ ਦੇ ਭਤੀਜੇ ਭਾਈ ਲਾਭ ਚੰਦ ਦੇ ਸੁਪੁੱਤਰ ਭਾਈ ਕਰਮ ਸਿੰਘ ਦੀ ਪ੍ਰੇਰਣਾ ਨਾਲ ਬਾਬਾ ਰਾਮ ਸਿੰਘ ਸੋਢੀ ਆਪਣੇ ਬਜ਼ੁਰਗ ਹੋ ਰਹੇ ਪਿਤਾ ਬਾਬਾ ਬਿਕਰਮ ਸਿੰਘ ਸੋਢੀ ਨੂੰ ਨਾਲ ਲੈ ਕੇ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪੁੱਜੇ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਜਥੇਦਾਰੀ ਵਾਲੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕ ਕੇ ਪੰਥ ਦੀ ਮੁੱਖ ਧਾਰਾ ਦਾ ਅਨਖੜ ਅੰਗ ਬਣ ਗਏ। ਬਾਬਾ ਰਾਮ ਸਿੰਘ ਨੇ ਹੱਥ ਜੋੜ ਕੇ ਬਾਬਾ ਦੀਪ ਸਿੰਘ ਨੂੰ ਬੇਨਤੀ ਕੀਤੀ ਕਿ ਉਹ ਕਰਤਾਰਪੁਰ ਵਿਖੇ ਚਰਨ ਪਾਉਣ, ਗੁਰਮਤਿ ਗਿਆਨ ਦੇ ਖੁੱਲ੍ਹੇ ਗੱਫੇ ਵਰਤਾਉਣ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਕੁਝ ਮਹੀਨਿਆਂ ਦੇ ਵਕਫੇ ਉਪਰੰਤ ਸ਼ਹੀਦ ਬਾਬਾ ਦੀਪ ਸਿੰਘ ਜੀ ਕਰਤਾਰਪੁਰ ਪੁੱਜੇ। ਬਾਬਾ ਰਾਮ ਸਿੰਘ ਸੋਢੀ ਨੇ ਬੇਹੱਦ ਸਤਿਕਾਰ ਨਾਲ ਉਹਨਾਂ ਦਾ ਉਤਾਰਾ ਸ਼ੀਸ਼ ਮਹਿਲ ਵਿੱਚ ਕਰਵਾਇਆ। ਦਿਨ ਰਾਤ ਸੇਵਾ ਵਿੱਚ ਹਾਜ਼ਰ ਰਿਹਾ। ਕਰੀਬ 6 ਮਹੀਨੇ ਦਾ ਸਮਾਂ ਲਾ ਕੇ ਸ਼ਹੀਦ ਬਾਬਾ ਦੀਪ ਸਿੰਘ ਨੇ ਆਪਣੇ ਵੱਲੋਂ ਉਤਾਰਾ ਕੀਤੀ ਦਮਦਮੀ ਬੀੜ ਦਾ ਅੱਖਰ ਅੱਖਰ ਪ੍ਰਿਥਮ ਆਦਿ ਬੀੜ ਦੇ ਅੱਖਰ ਅੱਖਰ ਦੀ ਲਗ ਮਾਤਰ ਨਾਲ ਮੇਲ ਕੇ ਦੇਖਿਆ। ਬਾਬਾ ਰਾਮ ਸਿੰਘ ਸੋਢੀ ਦੀ ਬੇਨਤੀ ਪ੍ਰਵਾਨ ਕਰਦਿਆਂ ਹਰ ਰੋਜ਼ ਸਵੇਰੇ ਸ਼ਾਮ ਨੇਮ ਨਾਲ ਗੁਰਦੁਆਰਾ ਥੰਮ੍ਹ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਕਥਾ ਵਿਆਖਿਆ ਵੀ ਕੀਤੀ। ਬਾਬਾ ਦੀਪ ਸਿੰਘ ਦੀ ਇਸ ਘਾਲਣਾ ਨੇ ਗੁਰੂ ਘਰੋਂ ਨਾਲੋਂ ਟੁੱਟੇ ਕਰਤਾਰਪੁਰੀ ਰਹੱਸਾਂ ਨੂੰ ਫੇਰ ਗੁਰੂ ਪੰਥ ਨਾਲ ਜੋੜਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੰਨ 1721 ਈਸਵੀ ਨੂੰ ਇਤਿਹਾਸਕ ਵਿਸਾਖੀ। ਸੋ ਪਿਆਰੀ ਸਾਧ ਸੰਗਤ ਜੀ, ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਪ੍ਰਿਥਮ ਆਦਿ ਬੀੜ ਨਾਲ ਅੱਖਰ ਅੱਖਰ ਮੇਲ ਕੇ ਦਮਦਮੀ ਬੀੜ ਦੇ ਉਤਾਰੇ ਨੂੰ ਲਗ ਮਾਤਰ ਤੱਕ ਸੁੱਧ ਪਾਇਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਇਹ ਸੋਧੀ ਮੇਲ ਕੇ, ਇਹ ਸੋਧੀ ਹੋਈ ਦਮਦਮੀ ਬੀੜ ਸੰਨ 1721 ਦੇ ਵਿਸਾਖੀ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਪ੍ਰਕਾਸ਼ ਕੀਤੀ ਗਈ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਦੀਪ ਸਿੰਘ ਜੀ ਕਰਤਾਰਪੁਰ ਤੋਂ ਜੈਕਾਰਿਆਂ ਦੀ ਗੂੰਜ ਵਿੱਚ ਸੈਂਕੜੇ ਸਾਥੀਆਂ ਸਮੇਤ ਸ੍ਰੀ ਅੰਮ੍ਰਿਤਸਰ ਵੱਲ ਤੁਰੇ। ਸ੍ਰੀ ਅੰਮ੍ਰਿਤਸਰ ਵੱਲ ਤੁਰਨ ਵਾਲੇ ਸੈਂਕੜੇ ਗੁਰਸਿੱਖਾਂ ਵਿੱਚ ਬਾਬਾ ਰਾਮ ਸਿੰਘ ਸੋਢੀ, ਉਹਨਾਂ ਦੇ 11 ਕੁ ਸਾਲ ਦੀ ਉਮਰ ਵਾਲੇ ਹੋਣਹਾਰ ਸੁਪੁੱਤਰ ਬਾਬਾ ਵਡਭਾਗ ਸਿੰਘ ਸੋਢੀ ਵੀ ਇਸ ਸੰਗ ਦੇ ਨਾਲ ਸਨ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਸ਼ਹੀਦ ਬਾਬਾ ਦੀਪ ਸਿੰਘ ਜੀ ਸੋਧੀ ਹੋਈ ਦਮਦਮੀ ਬੀੜ ਲੈ ਕੇ ਆ ਰਹੇ ਸਨ, ਇਸ ਲਈ ਭਾਈ ਮਨੀ ਸਿੰਘ ਜੀ ਸੈਂਕੜੇ ਸਿੱਖ ਸੰਗਤਾਂ ਸਮੇਤ ਅਗਲਵਾਂਡੀ ਹੋ ਕੇ ਉਹਨਾਂ ਦੀ ਉਡੀਕ ਵਿੱਚ ਖਲੋਤੇ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਸਨ। ਸੰਨ 1721 ਦੀ ਵਿਸਾਖੀ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਿਥਮ ਪ੍ਰਕਾਸ਼ ਕੀਤਾ ਗਿਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਇੱਥੇ ਗੱਲ ਯਾਦ ਰੱਖਣ ਯੋਗ ਹੈ ਕਿ ਸੰਨ 1604 ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਜੀ ਕੋਲੋਂ ਆਦਿ ਬੀੜ ਦੇ ਪ੍ਰਿਥਮ ਪਾਵਨ ਸਰੂਪ ਦਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿਖੇ ਕਰਵਾਇਆ ਸੀ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੰਨ 1721 ਈਸਵੀ ਵਿਸਾਖੀ ਇਸ ਪੱਖੋਂ ਵੀ ਸਿੱਖ ਇਤਿਹਾਸ ਦਾ ਅਪੁੱਲ ਹਿੱਸਾ ਬਣੀ ਹੋਈ ਹੈ ਕਿ ਇਸੇ ਦਿਨ ਭਾਈ ਮਹੰਤ ਸਿੰਘ ਖੇਮਕਰਨੀ ਦੀ ਅਗਵਾਈ ਵਿੱਚ ਬਦੇ ਖਾਲਸੇ ਇਕੱਠ ਜੋੜ ਕੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿੱਚ ਆ ਵੜੇ ਸਨ। ਸ੍ਰੀ ਹਰਿਮੰਦਰ ਸਾਹਿਬ ਵਿੱਚ ਉਹਨਾਂ ਦੀ ਮਰਿਆਦਾ ਬਹਾਲ ਕੀਤੀ ਜਾਵੇ। ਬਰਾਬਰ ਦੇ ਸ਼ਰੀਕ ਹੋਣ ਨਾਤੇ ਸ੍ਰੀ ਦਰਬਾਰ ਸਾਹਿਬ ਦੇ ਚੜ੍ਹਾਵੇ ਵਿੱਚ ਅੱਧ ਉਹਨਾਂ ਨੂੰ ਦਿੱਤਾ ਜਾਵੇ। ਭਾਈ ਮਨੀ ਸਿੰਘ ਨੇ ਬੜੀ ਸਿਆਣਪ ਅਤੇ ਅਬਾਧ ਸ਼ਰਧਾ ਨਾਲ ਸਰੋਵਰ ਵਿੱਚ ਦੋਹਾਂ ਧਿਰਾਂ ਦੀਆਂ ਪਰਚੀਆਂ ਪਾ ਕੇ ਅਰਦਾਸ ਕੀਤੀ। ਤਤ ਖਾਲਸਾ ਦੀ ਪਰਚੀ ਤੌਰ ਤੇ ਤੈਰ ਆਈ। ਸੋ ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਮਾਮਲਾ ਨਿਬੜ ਗਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਪਰ ਬਦਈ ਖਾਲਸੇ ਦਾ ਆਗੂ ਭਾਈ ਮਹੰਤ ਸਿੰਘ ਖੇਮਕਰਨੀ ਅੜ ਗਿਆ। ਪੰਥਕ ਨਿਰਣੇ ਤੋਂ ਮੁਨਕਰ ਹੋ ਗਿਆ। ਫਿਰ ਤਤ ਖਾਲਸਾ ਬਦਈ ਖਾਲਸਾ ਵਿੱਚ ਦਵੰਦ ਯੁੱਧ ਹੋਇਆ। ਬਾਕੀ ਬਦਈਆਂ ਨੂੰ ਕੁੱਟ-ਕੁੱਟ ਕੇ ਸ੍ਰੀ ਦਰਬਾਰ ਸਾਹਿਬ ਦੀ ਜੂਹ ਵਿੱਚੋਂ ਬਾਹਰ ਕੱਢਿਆ ਗਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਜੋ ਸ਼ਰਨ ਆ ਗਏ ਉਹਨਾਂ ਨੂੰ ਅੰਮ੍ਰਿਤ ਦੀ ਇਲਾਹੀ ਦਾਤ ਬਖਸ਼ ਕੇ ਗੁਰੂ ਪੰਥ ਨੇ ਆਪਣੀ ਗਲਵੱਕੜੀ ਵਿੱਚ ਲੈ ਲਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਸੇ ਦਿਨ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਦੀ ਦੇਖ ਰੇਖ ਵਿੱਚ ਅੰਮ੍ਰਿਤ ਸੰਚਾਰ ਕੀਤਾ ਗਿਆ। ਭਾਈ ਮਨੀ ਸਿੰਘ ਤੋਂ ਇਲਾਵਾ ਸ਼ਹੀਦ ਬਾਬਾ ਦੀਪ ਸਿੰਘ, ਜਥੇਦਾਰ ਦਰਬਾਰਾ ਸਿੰਘ, ਬਾਬਾ ਵਿਨੋਦ ਸਿੰਘ, ਭਾਈ ਤਾਰਾ ਸਿੰਘ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਸਨ। ਇਸੇ ਅੰਮ੍ਰਿਤ ਸੰਚਾਰ ਸਮੇਂ ਜ਼ਿਲ੍ਹਾ ਸ਼ੇਖੂਪੁਰਾ ਤੋਂ ਆਏ 24 ਵਰ੍ਹਿਆਂ ਤੋਂ ਮੁੱਛ ਫੁੱਟ ਵਿਰਕ ਗੱਭਰੂ ਨਵਾਬ ਕਪੂਰ ਸਿੰਘ ਨੇ ਵੀ ਖੰਡੇ ਬਾਟੇ ਦੀ ਪਾਹੁਲ ਹਾਸਲ ਕੀਤੀ।
ਇਸੇ ਸਮੇਂ ਕਰੀਬ 11 ਸਾਲ ਦੀ ਉਮਰ ਵਿੱਚ ਬਾਬਾ ਵਡਭਾਗ ਸਿੰਘ ਸੋਢੀ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਇਸ ਅੰਮ੍ਰਿਤ ਸੰਚਾਰ ਸਮੇਂ ਨਵਾਬ ਕਪੂਰ ਸਿੰਘ ਅਤੇ ਬਾਬਾ ਵਡਭਾਗ ਸਿੰਘ ਦੀ ਪਹਿਲੀ ਮੁਲਾਕਾਤ ਹੋਈ। ਇਕੱਠੇ ਅੰਮ੍ਰਿਤ ਛਕ ਕੇ ਉਹ ਸੁਨਹਿਰੇ ਭਰਾ ਬਣੇ। ਉਹਨਾਂ ਨੇ ਭਰਾਤਰੀ ਪਿਆਰ ਵਾਲੀ ਇਸ ਸਾਂਝ ਸਾਰੀ ਉਮਰ ਹਰ ਦੁੱਖ ਸੁੱਖ ਦੇ ਵੇਲੇ ਨਿਭਾਈ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਸੋਢੀ ਦੀ ਗੁਰੂ ਲਿਵ, ਪੰਥ ਪਿਆਰ, ਤਪ ਸਾਧਨਾ, ਪਰਉਪਕਾਰੀ ਭਾਵਨਾ ਨਾਲ ਜੁੜ ਕੇ ਕਰਤਾਰਪੁਰ ਦੇ ਇਤਿਹਾਸ ਵਿੱਚ ਇੱਕ ਨਵੇਂ ਅਧਿਆਇ ਦਾ ਆਰੰਭ ਹੋਇਆ। ਆਖੋ ਸੰਗਤੇ ਸਤਨਾਮ ਸ੍ਰੀ ਵਾਹਿਗੁਰੂ। ਮਹਾਨ ਕੋਸ਼ ਦੀ ਪ੍ਰਮਾਣਿਕ ਗਵਾਹੀ। ਮਹਾਨ ਕੋਸ਼ ਦੇ ਦਿੱਤੇ ਵੇਰਵੇ ਅਨੁਸਾਰ ਸਿੱਖ ਧਰਮ ਦੇ ਚੌਥੇ ਗੁਰੂ ਸੋਢੀ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਵੰਸ਼ ਵਿੱਚੋਂ ਬਾਬਾ ਵਡਭਾਗ ਸਿੰਘ ਜੀ 10ਵੀਂ ਪੀੜ੍ਹੀ ਹਨ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸੋ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਮਹਾਰਾਜ। ਸੋ ਪਿਆਰੀ ਸਾਧ ਸੰਗਤ ਜੀ, ਉਹਨਾਂ ਦੇ ਸੁਪੁੱਤਰ ਬਾਬਾ ਧੀਰਮਲ ਜੀ, ਬਾਬਾ ਧੀਰਮਲ ਜੀ ਸੁਪੁੱਤਰ ਬਾਬਾ ਬਿਹਾਰ ਚੰਦ ਜੀ, ਬਾਬਾ ਬਿਹਾਰ ਚੰਦ ਜੀ ਸੁਪੁੱਤਰ ਬਾਬਾ ਨਿਰੰਜਨ ਰਾਏ ਜੀ, ਬਾਬਾ ਨਿਰੰਜਨ ਰਾਏ ਦੇ ਸੁਪੁੱਤਰ ਬਾਬਾ ਬਿਕਰਮ ਸਿੰਘ ਜੀ ਸੋਢੀ, ਬਾਬਾ ਬਿਕਰਮ ਸਿੰਘ ਸੋਢੀ ਜੀ ਦੇ ਸੁਪੁੱਤਰ ਬਾਬਾ ਰਾਮ ਸਿੰਘ ਜੀ ਸੋਢੀ, ਬਾਬਾ ਰਾਮ ਸਿੰਘ ਜੀ ਸੋਢੀ ਦੇ ਸੁਪੁੱਤਰ ਬਾਬਾ ਵਡਭਾਗ ਸਿੰਘ ਜੀ ਸੋਢੀ। ਇੱਥੇ ਇਹ ਦੱਸਣਾ ਵੀ ਕੁੱਥਾ ਨਹੀਂ ਹੋਵੇਗਾ ਕਿ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਸਮੁੱਚੀ ਸਿੱਖ ਕੌਮ ਕੋਲ ਇੱਕੋ ਇੱਕ ਅਜਿਹਾ ਕੋਸ਼ ਰੂਪੀ ਗ੍ਰੰਥ ਹੈ, ਜਿਸ ਵਿੱਚ ਦਿੱਤੇ ਵੇਰਵਿਆਂ ਨੂੰ ਝੂਠ ਲਾਉਣ ਦਾ ਜਾਂ ਨਕਾਰਨ ਦੀ ਜੁਰਤ ਅੱਜ ਤੱਕ ਕਿਸੇ ਨਾਮਣੇ ਵਾਲੇ ਸ਼ਰਧਾਵਾਨ ਸਿੱਖ ਵਿਦਵਾਨ ਨੇ ਨਹੀਂ ਕੀਤੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਸ ਪਿੱਛੇ ਭਾਈ ਕਾਹਨ ਸਿੰਘ ਨਾਭਾ ਦੀ ਉਮਰ ਭਰ ਦੀ ਮਿਹਨਤ, ਗੁਰੂ ਲਿਵ ਨਾਲ ਜੁੜੀ ਲਗਨ, ਕਈ ਜਨਮਾਂ ਦੀ ਸਾਧਨਾ ਖੜ੍ਹੀ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਨੇ ਹਰ ਸੰਬੰਧਿਤ ਵੇਰਵੇ ਨੂੰ ਬੜੀ ਬਰੀਕੀ, ਪੂਰੀ ਨਿਰਪੱਖਤਾ ਨਾਲ ਸਿੱਖ ਇਤਿਹਾਸ ਦੇ ਸਰੋਤ ਗ੍ਰੰਥਾਂ, ਗੁਰਬਾਣੀ ਦੀ ਕਸੌਟੀ ਤੇ ਪਰਖ ਕੇ ਹੀ ਮਹਾਨ ਕੋਸ਼ ਵਿੱਚ ਅੰਕਿਤ ਕੀਤਾ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਵਾਲੇ ਉਪਰੋਕਤ ਵਰਣਿਤ ਪੀੜ੍ਹੀ ਦਰ ਪੀੜ੍ਹੀ ਸਿਲਸਿਲੇ ਵਾਲੇ ਵੇਰਵੇ ਦਾ ਆਧਾਰ ਬਣਿਆ ਜਿਤਨਾ ਕੁ ਵਿਸਥਾਰ ਸਿੱਖ ਇਤਿਹਾਸ ਦੇ ਸਰੋਤ ਗ੍ਰੰਥਾਂ ਵਿੱਚੋਂ ਮਿਲਿਆ, ਅਸਾਂ ਉਸੇ ਨੂੰ ਅਤੀ ਸੰਖੇਪ ਰੂਪ ਵਿੱਚ ਹੁਣ ਤੱਕ ਦੀ ਭੂਮਿਕਾ ਵਿੱਚ ਉਲੀਕਿਆ ਹੈ। ਇੱਥੇ ਇਹ ਵੀ ਸਪਸ਼ਟ ਕਰਦੇ ਚੱਲੀਏ ਕਿ ਬਾਬਾ ਵਡਭਾਗ ਸਿੰਘ ਸੋਢੀ ਦੇ ਪ੍ਰਮਾਣਿਕ ਇਤਿਹਾਸਕ ਜੀਵਨ ਵਰਤਾਂਤ ਦੀ ਘਾਟ ਕਾਰਨ ਸ਼ਰਾਰਤੀ ਅਥਵਾ ਸਵਾਰਥੀ ਲੋਕਾਂ ਨੇ ਉਹਨਾਂ ਨੂੰ ਪਰਥਾਏ ਕਈ ਤਰ੍ਹਾਂ ਦੀਆਂ ਦੰਦ ਕਥਾਵਾਂ ਘੜ ਲਈਆਂ ਹਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਸ ਕਾਰਨ ਬਾਬਾ ਵਡਭਾਗ ਸਿੰਘ ਸੋਢੀ ਦੇ ਜੀਵਨ ਵਰਤਾਂਤ ਬਾਰੇ ਕੁਝ ਕੁ ਇਸ਼ਾਰੇ ਮਾਤਰ ਤਵਾਰੀਖੀ ਹਵਾਲੇ ਹੋਰ ਸਾਂਝੇ ਕਰ ਲੈਣੇ ਯੋਗ ਹੋਣਗੇ, ਤਾਂ ਕਿ ਆਮ ਜਗਿਆਸੂ ਮਨੁੱਖ ਹਰ ਤਰ੍ਹਾਂ ਦੇ ਭੁਲੇਖੇ, ਸ਼ੰਕੇ ਸ਼ਿਕਵੇ ਨੂੰ ਲਾਂਭੇ ਰੱਖ ਕੇ ਆਪਣੀ ਜਗਿਆਸਾ ਨੂੰ ਸ਼ਾਂਤ ਕਰ ਸਕੇ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ।
ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਜੀ ਦਾ ਜਨਮ ਵਰ੍ਹਾ ਸੰਨ 1710 ਦਾ ਸਤੰਬਰ ਮਹੀਨਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਰੀਬ 2 ਸਾਲ ਬਾਅਦ ਉਹਨਾਂ ਦਾ ਜਨਮ ਹੋਇਆ। ਇਤਿਹਾਸਕ ਹਵਾਲਿਆਂ ਨੂੰ ਨਿਰਪੱਖ ਹੋ ਕੇ ਵੇਖਿਆ, ਪਰਖਿਆ, ਇਹ ਗੱਲ ਜੱਗ ਜ਼ਾਹਰ ਹੋ ਜਾਂਦੀ ਹੈ ਕਿ ਬਾਬਾ ਵਡਭਾਗ ਸਿੰਘ ਸੋਢੀ ਦੇ ਪਿਤਾ ਬਾਬਾ ਰਾਮ ਸਿੰਘ ਸੋਢੀ ਆਪਣੇ ਪਿਤਾ ਬਾਬਾ ਬਿਕਰਮ ਸਿੰਘ ਸੋਢੀ ਸਮੇਤ ਖੰਡੇ ਬਾਟੇ ਦੀ ਮਹਾਨ ਪਾਹੁਲ ਲੈ ਕੇ ਖਾਲਸਾ ਪੰਥ ਦੀ ਗੁਰੂ ਲਿਵ ਵਾਲੀ ਅਨਮੋਲ ਮਾਲਾ ਦੇ ਸੁੱਚੇ ਮੋਤੀ ਬਣ ਗਏ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਉਹਨਾਂ ਨੇ ਅੰਮ੍ਰਿਤ ਛਕਿਆ, ਉਸ ਸਮੇਂ ਬਾਬਾ ਵਡਭਾਗ ਸਿੰਘ ਸੋਢੀ ਦੀ ਉਮਰ ਮਸਾਂ ਹੀ ਰਿੜਨ ਖਲੋਣ ਦੀ ਹੋਵੇਗੀ। ਖਾਲਸਾ ਪੰਥ ਨਾਲ ਨਾਤਾ ਅਤੇ ਨੇੜਤਾ ਜੁੜਨ ਨਾਲ ਸ਼ੀਸ਼ ਮਹਿਲ ਅਥਵਾ ਸੋਢੀਆਂ ਦੇ ਕਿਲ੍ਹੇ ਵਿੱਚ ਬੰਦਗੀ ਵਾਲੇ ਸਿੱਖ ਆਗੂਆਂ, ਖਾਲਸਾ ਜਰਨੈਲਾਂ ਦੀ ਆਮਦ ਦਾ ਸਿਲਸਿਲਾ ਸ਼ੁਰੂ ਹੋ ਗਿਆ। ਸ਼ਹੀਦ ਬਾਬਾ ਦੀਪ ਸਿੰਘ ਉਚੇਚੇ ਸੱਦੇ ਆਦਿ ਬੀੜ ਦੇ ਪ੍ਰਿਥਮ ਪਾਵਨ ਸਰੂਪ ਦੇ ਦਰਸ਼ਨ ਅਧਿਐਨ ਕਰਨ ਲਈ ਕਰਤਾਰਪੁਰ ਪੁੱਜੇ। ਮਹੀਨਿਆਂ ਬੱਧੀ ਸੋਢੀ ਪਰਿਵਾਰ ਦੇ ਸਤਿਕਾਰਤ ਮਹਿਮਾਨ ਬਣ ਕੇ ਰਹੇ। ਉਸ ਸਮੇਂ ਬਾਬਾ ਵਡਭਾਗ ਸਿੰਘ ਦੀ ਉਮਰ 11ਵੇਂ ਵਰ੍ਹੇ ਵਿੱਚ ਹੋਵੇਗੀ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਉਸ ਸਮੇਂ ਬਾਬਾ ਵਡਭਾਗ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਨਾਲ ਬਚਪਨ ਵਿੱਚ ਹੀ ਜੁੜੀ ਇਸ ਸਾਂਝ ਨੇ ਬਾਬਾ ਵਡਭਾਗ ਸਿੰਘ ਜੀ ਨੂੰ ਸਾਰੀ ਉਮਰ ਸਵਾਸ ਸਵਾਸ ਸਿਮਰਨ ਅਭਿਆਸ, ਹਰ ਪਲ ਸਤਿਗੁਰ ਪਰਵਾਸ ਨਾਲ ਜੋੜੀ ਰੱਖਿਆ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਸੰਨ 1721 ਦੀ ਵਿਸਾਖੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਅੰਮ੍ਰਿਤ ਛਕਣ ਉਪਰੰਤ ਹੀ ਤਾਂ ਉਹਨਾਂ ਨੇ ਬਾਣੀ ਦੇ ਨਾਲ ਬਾਣੀ ਨੂੰ ਵੀ ਸਦੀਵ ਕਾਲ ਆਪਣਾ ਅੰਗ ਬਣਾ ਲਿਆ।
ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਇਸ਼ਨਾਨ ਭਾਈ ਮਨੀ ਸਿੰਘ ਜੀ ਦੀ ਸੰਗਤ ਨੇ ਉਹਨਾਂ ਨੂੰ ਐਸਾ ਵਿਸਮਾਦਿਤ ਕੀਤਾ ਕਿ ਅੱਠੋਂ ਪਹਿਰ ਰੱਬੀ ਰੰਗਤ ਵਿੱਚ ਰੰਗੇ ਰਹਿੰਦੇ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਸੋ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡਾ ਚੈਨਲ Sodhi entertainment ਨੂੰ ਭਰਵਾਂ ਹੁੰਗਾਰਾ ਦਿਓ। ਸੰਗਤ ਹੀ ਇਹ ਚੈਨਲ ਨੂੰ ਉੱਚਾ ਖੜ ਸਕਦੀ ਹੈ। ਪਿਆਰੀ ਸਾਧ ਸੰਗਤ ਜੀ, ਲਾਈਕ ਕਮੈਂਟ ਕਰਕੇ ਦੱਸਣਾ ਕਿ ਇਤਿਹਾਸ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ। ਪਿਆਰੀ ਸਾਧ ਸੰਗਤ ਜੀ, ਦਾਸ ਕੋਲੋਂ ਗਲਤੀ ਹੋਵੇ, ਸੰਗਤ ਬਖਸ਼ਣ ਯੋਗ ਆ। ਪਿਆਰੀ ਸਾਧ ਸੰਗਤ ਜੀ, ਇਵੇਂ ਹੀ ਆਪਾਂ ਪਿਆਰੀ ਸਾਧ ਸੰਗਤ ਜੀ ਦੂਜਾ ਭਾਗ ਕਰਤਾਰਪੁਰ ਕਰਤਾ ਵਸੇ ਦਾ ਪੇਸ਼ ਕਰਾਂਗੇ। ਪਿਆਰੀ ਸਾਧ ਸੰਗਤ ਜੀ, ਜਦੋਂ ਤੁਸੀਂ ਇਹਨਾਂ ਨੂੰ ਵਧੀਆ ਵਧੀਆ ਕਮੈਂਟ ਦਿਓਗੇ ਪਿਆਰੀ ਸਾਧ ਸੰਗਤ ਜੀ। ਸੋ ਪਿਆਰੀ ਸਾਧ ਸੰਗਤ ਜੀ, ਅੱਗੇ ਵੀ ਸਾਡੇ ਚੈਨਲ ਨੂੰ ਤੁਸੀਂ ਬਹੁਤ ਪਿਆਰ ਭਰਿਆ ਹੁੰਗਾਰਾ ਦਿੱਤਾ ਪਿਆਰੀ ਸਾਧ ਸੰਗਤ ਜੀ, ਹੁਣ ਵੀ ਤੁਸੀਂ ਪਿਆਰ ਭਰਿਆ ਹੁੰਗਾਰਾ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।